ਹੁਣ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਉਸ ਦੇ ਬਾਵਜੂਦ ਵੀ ਅ, ਬਹੁਤ ਸਾਰੀ ਸੰਗਤ ਨੂੰ ਉਮੀਦ ਸੀ ਕਿ ਕਾਨੂੰਨ ਬਣੇਗਾ, ਪਰ ਅ, ਉੱਥੇ ਵੀ ਗੱਲ ਕਿਸੇ ਹੋਰ ਪਾਸੇ ਚਲੀ ਗਈ ਤੇ ਖੁਦ ਵੀ ਅ, ਜਿਹੜੇ ਮੁੱਖ ਮੰਤਰੀ ਕਹਿੰਦੇ ਰਹੇ ਹੈ ਕਿ ਅ, ਇਨ- ਅ, ਕਾਨੂੰਨ ਬਣਾਉਣਾ ਚਾਹੀਦਾ। ਉਹਨਾਂ ਦਾ ਪਿੱਛੇ ਜੇ ਬਿਆਨ ਵੀ ਅਸੀਂ ਦਿਖਾਇਆ ਕਿ ਦੋ ਹਜ਼ਾਰ ਬਾਈ ਦੀ ਚੋਣ ਪ੍ਰਚਾਰ ਦੇ ਦੌਰਾਨ ਉਹ ਲਗਾਤਾਰ ਕਹਿੰਦੇ ਸੀ ਕਿ ਬੇਅਦਬੀਆਂ ਦੇ ਲਈ ਸਖਤ ਕਾਨੂੰਨ ਬਣਨਾ ਚਾਹੀਦਾ, ਅਜਿਹਾ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੇ ਨਾਲ ਅ, ਅੱਗੇ ਤੋਂ ਬੇਅਦਬੀਆਂ ਰੁਕ ਸਕਣ, ਪਰ ਹੁਣ ਅ, ਹਾਲਾਤ ਕੁਝ ਹੋਰ ਬਣੇ ਪਏ ਨੇ। ਤੁਸੀਂ ਕਿਵੇਂ ਸਮਝਦੇ ਹੋ?
ਦੇਖੋ ਵੀਰ ਜੀ, ਆਪਾਂ ਜਦੋਂ ਪਹਿਲਾਂ ਵੀ ਗੱਲ ਕੀਤੀ ਸੀ, ਆਪਾਂ ਉਦੋਂ ਵੀ ਇਹੀ ਕਿਹਾ ਸੀ ਕਿ ਅ, ਜਦੋਂ ਕੋਈ ਹੋਰ ਇੱਥੇ ਕਿਸੇ ਤੇ ਅਟੈਕ ਹੁੰਦਾ ਆ ਜਾਂ ਕੁਝ ਵੀ ਇੱਥੇ ਹੁੰਦਾ ਹਨਾ ਕਿਸੇ ਤੇ, ਤੇ ਉਹ ਮਿੰਟੋ ਮਿੰਟ ਹੀ ਬੰਦਾ ਫੜਿਆ ਜਾਂਦਾ ਹਨਾ। ਕੋਈ ਮਹਾਨ ਹਸਤੀ ਤੇ ਕੋਈ ਵਾਰ ਕਰਦਾ ਆ, ਕੋਈ ਉਹਨੂੰ ਤੰਗ ਪਰੇਸ਼ਾਨ ਕਰਦਾ, ਤੁਸੀਂ ਉਹ ਮਿੰਟੋ ਮਿੰਟ ਫੜ ਲੈਂਦੇ ਹੋ ਉਹਨਾਂ ਨੂੰ ਹਨਾ, ਉਹਦੇ ਵਿੱਚ ਕੋਈ ਤੁਹਾਨੂੰ ਤੰਗੀ ਪਰੇਸ਼ਾਨ ਨਹੀਂ ਆਉਂਦੀ। ਤੇ ਤੁਸੀਂ ਬੇਅਦਬੀਆਂ ਦੇ ਜਿਹੜੇ ਦੋਸ਼ੀ ਆ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਫੜ ਰਹੇ ਹਨਾ ਤੁਸੀਂ? ਤੇ ਜਿਹੜੇ ਬੇਅਦਬੀ ਦੇ ਕਾਨੂੰਨ ਆ, ਉਹ ਤੁਸੀਂ ਉਹ ਕਿਉਂ ਨਹੀਂ ਬਣਾ ਰਹੇ? ਫਿਰ ਤੇ ਵੀਰ ਜੀ ਇੱਥੋਂ ਇਹੀ ਸਾਬਤ ਹੁੰਦਾ ਕਿ ਸਿੱਖਾਂ ਨੂੰ ਵੀ ਇਹ ਮੰਨਣ ਇਹਨਾਂ ਨੇ ਅੱਖੋਂ ਪਰੋਖੇ ਰੱਖਿਆ ਹੋਇਆ ਆ, ਕੋਈ ਇਨਸਾਫ ਨਹੀਂ ਦੇ ਰਹੇ ਹੈਗੇ। ਤੇ ਬਾਕੀ ਚਲੋ ਵੀਰ, ਜਿੱਦਾਂ ਹੁਣ ਭੈਣ ਹੁਣਾਂ ਨੇ ਕਿਹਾ ਸੀਗਾ ਕਿ ਇਹਨਾਂ ਦੀਆਂ ਝੂਠਾਂ ਸੌਆਂ ਤੇ ਕੋਈ ਇਤਬਾਰ ਨਹੀਂ ਹੈਗਾ, ਬਾਕੀ ਚਲੋ ਇਹਨਾਂ ਦੇ ਮੱਤ ਸਮੱਤ ਮਹਾਰਾਜ ਕੋਈ ਪਾ ਸਕਦੇ ਤੇ ਫੇਰ ਇਹ ਕੋਈ ਕਰ ਸਕਦੇ। ਬਾਕੀ ਚਲੋ ਮਹਾਰਾਜ ਦਾ ਆਪਾਂ ਰੱਬ ਆਸਰਾ ਹੀ ਕਹਿ ਸਕਦੇ ਹਾਂ। ਬਣਾਉਣ ਨੂੰ ਕੀ ਨਹੀਂ ਕਰ ਸਕਦੇ? ਤੁਸੀਂ ਸਰਕਾਰ ਹੋ, ਕੁਛ ਵੀ ਤੁਸੀਂ ਇੱਕ ਬੋਲ ਕੱਢਦੇ ਹੋ ਤੇ ਸਭ ਕੁਝ ਪੂਰਾ ਹੋ ਸਕਦਾ ਆ। ਪਹਿਲਾਂ ਦੋ ਸਾਲ, ਚਾਰ ਸਾਲ, ਅ, ਹੱਦ ਕਿੰਨੇ ਸਾਲ ਇਹ ਅਸੀਂ ਘਟਨਾ ਸੁਣ ਰਹੇ। ਹੁਣ ਵੀ ਆ ਪਿੱਛੇ ਜਿਹੇ ਜਦੋਂ ਇਹਨਾਂ ਨੇ ਅ, ਸਰਕਾਰਾਂ ਨੇ ਕਿਹਾ ਕਿ ਅਸੀਂ ਇੱਥੇ ਕਾਨੂੰਨ ਬਣਾ ਬਣਾ ਰਹੇ ਹਾਂ, ਤੇ ਉਦੋਂ ਵੀ ਸਾਨੂੰ ਕੁਛ ਮਹੀਨਿਆਂ ਦਾ ਸਮਾਂ ਦੇ ਤਾ। ਇਹ ਤਾਂ ਮੈਨੂੰ ਆਪਾਂ ਨੂੰ ਤਾਂ ਨਹੀਂ ਇੱਦਾਂ ਹੈਗਾ ਕਿ ਕੋਈ ਨਾ ਕੋਈ ਕਸ਼ ਕਰਨਗੇ। ਬਾਕੀ ਮਹਾਰਾਜ ਜੇ ਅੰਗ ਸੰਗ ਇਹਨਾਂ ਦੇ ਕੋਈ ਸਮੱਤ ਪਾ ਸਕਦੇ ਤੇ ਜ਼ਰੂਰ ਕੁਛ ਕਰ ਸਕਦੇ ਆ ਇਹ, ਕਿਉਂਕਿ ਇਹਨਾਂ ਦੇ ਹੱਥ ਪਾਵਰ ਆ। ਅਸੀਂ ਤਾਂ ਇਹੀ ਅ, ਬੇਨਤੀ ਕਰਦੇ ਮਹਾਰਾਜ ਅੱਗੇ ਵੀ ਤੇ ਇਹਨਾਂ ਨੂੰ ਸਰਕਾਰਾਂ ਨੂੰ ਵੀ ਕਿ ਤੁਸੀਂ ਜ਼ਰੂਰ ਇਹਨਾਂ ਦਾ ਕੋਈ ਨਾ ਕੋਈ ਹੱਲ ਕਰੋ, ਜਿਹੜੀਆਂ ਸਾਰੇ ਧਰਮਾਂ ਦਾ ਸਤਿਕਾਰ ਵਾਸਤੇ ਕੋਈ ਕਾਨੂੰਨ ਬਣਾਇਆ ਜਾਵੇ।